ਸੜਕ ਪਾਰ ਕਰ ਰਹੇ ਇੱਕ ਵਿਅਕਤੀ ਨੂੰ ਬੱਸ ਨੇ ਮਾਰੀ ਟੱਕਰ, ਘਟਨਾ ਦੀ CCTV ਵੀਡੀਓ ਆਈ ਸਾਹਮਣੇ। ਪਟਿਆਲਾ ਰਾਜਪੁਰਾ ਰੋਡ ਤੇ ਪਟਿਆਲਾ ਫੋਰਟ ਪੈਲੇਸ ਦੇ ਬਾਹਰ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਵਿਅਕਤੀ ਜੋ ਕਿ ਸੜਕ ਪਾਰ ਕਰ ਰਿਹਾ ਸੀ ਤਾਂ ਇੱਕ PRTC ਸਰਕਾਰੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਜ਼ਖਮੀ ਵਿਅਕਤੀ ਦੀ ਹਾਲਤ ਕਾਫੀ ਗੰਭੀਰ ਹੈ। ਬੜੇ ਸ਼ਰਮ ਦੀ ਗੱਲ ਹੈ ਕਿ ਲੋਕਾਂ ਵਿੱਚ ਹੁਣ ਇਨਸਾਨੀਅਤ ਮਰ ਚੁੱਕੀ ਹੈ। ਉੱਥੇ ਮੌਜੂਦ ਦੋ ਲੋਕਾਂ ਨੇ ਇੰਨੇ ਆਉਣ ਜਾਣ ਵਾਲੇ ਲੋਕਾਂ ਨੂੰ ਇਸ ਜ਼ਖਮੀ ਵਿਅਕਤੀ ਨੂੰ ਹਸਪਤਾਲ ਲਿਜਾਣ ਲਈ ਕਿਹਾ, ਪਰ ਕਿਸੇ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ। ਮੌਕੇ ਉੱਤੇ ਉੱਥੇ ਮੌਜੂਦ ਇਹਨਾਂ ਦੋ ਵਿਅਕਤੀਆਂ ਨੇ ਮਰੀਜ਼ ਨੂੰ ਆਪਣੇ ਸਕੂਟਰ ਤੇ ਬਿਠਾ ਕੇ ਰਜਿੰਦਰਾ ਹਸਪਤਾਲ ਲੈ ਗਏ ਅਤੇ ਇੱਥੇ ਦਾਖਲ ਕਰਵਾਇਆ, ਪਰ ਮਰੀਜ਼ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ। ਜ਼ਖਮੀ ਨੂੰ ਹਸਪਤਾਲ ਪਹੁੰਚਾਉਣ ਤੋਂ ਬਾਅਦ ਇਹਨਾਂ ਦੋ ਵਿਅਕਤੀਆਂ ਨੇ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਰੋਡ ਸੇਫਟੀ ਫੋਰਸ ਦਾ ਪਰਦਾਫਾਸ਼ ਕਰਦੇ ਹੋਏ ਕਿਹਾ ਕਿ ਇਸ ਦਾ ਕੋਈ ਫਾਇਦਾ ਨਹੀਂ ਹੈ। ਪੰਜਾਬ ਸਰਕਾਰ ਦੇ 112 ਨੰਬਰ ਤੇ ਡਾਇਲ ਕਰਨ ਤੇ ਕੋਈ ਵੀ ਫੋਨ ਦਾ ਜਵਾਬ ਨਹੀਂ ਦਿੰਦਾ ਅਤੇ ਸਾਡੇ ਵੱਲੋਂ ਵੀ 100 ਨੰਬਰ ਤੇ, 108 ਨੰਬਰ ਤੇ ਡਾਇਲ ਕੀਤਾ ਗਿਆ, ਪਰ ਜ਼ਖਮੀਆਂ ਦੀ ਮਦਦ ਕਰਨ ਲਈ ਕੋਈ ਵੀ ਮੌਕੇ ਤੇ ਨਹੀਂ ਪਹੁੰਚਿਆ। ਉਹਨਾਂ ਪੰਜਾਬ ਸਰਕਾਰ ਵੱਲੋਂ ਚਲਾਈ ਸਕੀਮ ਤੇ ਵੀ ਸਵਾਲ ਖੜੇ ਕਰਦਿਆਂ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਵਿਵਸਥਾ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ, ਇਸ ਦਾ ਕੋਈ ਵੀ ਫਾਇਦਾ ਨਹੀਂ ਹੈ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਜੇ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕਰਹਾਲੀ ਸਾਹਿਬ ਦਾ ਰਹਿਣ ਵਾਲਾ।
ਇਹ ਜਿਹੜੇ ਮਰੀਜ਼ ਲਿਆਏ ਹੋ, ਕੀ ਮਾਮਲਾ ਕੀ ਹੈ ਇਹ?
ਇਹ ਜੀ ਅਸੀਂ ਰਾਜਪੁਰੇ ਨੂੰ ਜਾਂਦੇ ਪਏ ਸੀ ਜੀ ਪਟਿਆਲੇ ਵੱਲ ਤੋਂ, ਬਹਾਦਰਗੜ੍ਹ ਗੁਰੂ ਘਰ ਪੈਂਦਾ ਜੀ, ਉਹਦੇ ਬਿਲਕੁਲ ਸਾਹਮਣੇ ਬਾਈ ਜੀ ਸੜਕ ਤੇ ਗਿਰੇ ਪਏ ਸੀ। ਐਕਸੀਡੈਂਟ ਹੋਇਆ ਸੀ ਕਾਹੀ ਚੀਜ਼ ਨਾਲ, ਨਾ ਕਿਹੜੇ ਵਹੀਕਲ ਨਾਲ ਐਕਸੀਡੈਂਟ ਹੋਇਆ, ਨਾ ਬਾਈ ਉਹ ਲਵੇ ਲੱਗਦੇ ਪਏ ਸੀ। ਹੋਰ ਰਾਹਗੀਰ ਵੀ ਬਹੁਤ ਜਾਂਦੇ ਪਏ ਸੀ, ਪਰ ਕਿਸੇ ਨੇ ਨਹੀਂ ਚੱਕਿਆ ਹੈਗਾ। 108 ਦੇ ਵੀ ਫੋਨ ਕੀਤਾ, 100 ਦੇ ਵੀ ਫੋਨ ਕੀਤਾ, 112 ਦੇ ਵੀ ਫੋਨ ਕੀਤਾ। ਅਸੀਂ ਲੋਕਾਂ ਨੂੰ ਵੀ ਹੱਥ ਬੰਨ੍ਹ ਬੰਨ੍ਹ ਕੇ ਬੇਨਤੀ ਕੀਤੀ ਵੀ ਇਸ ਗੱਡੀ ਦੇ ਵਿੱਚ, ਪਰਸਨਲੀ ਗੱਡੀ ਦੇ ਵਿੱਚ ਲੈ ਕੇ ਚਲੇ ਜਾਓ, ਇਨਸਾਨ ਹੀ ਆ ਯਾਰ, ਕੋਈ ਜਾਨਵਰ ਤਾਂ ਨਹੀਂ ਹੈਗਾ। ਪਰ ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ। ਇਹ ਮਰੀਜ਼ ਬਾਈ ਜੀ ਨੂੰ ਅਸੀਂ ਐਕਟਿਵਾ ਤੇ ਚੱਕ ਕੇ ਲੈ ਕੇ ਆਏ ਆ ਵਿਚਾਲੇ। ਸਾਡਾ ਤਿੰਨ ਚਾਰ ਵਾਰੀ ਰਸਤੇ ਵੀ ਸਾਡਾ ਵੀ ਖੁਦ ਦਾ ਐਕਸੀਡੈਂਟ ਹੋ ਜਾਣਾ ਸੀ, ਬਚਾ ਰਹਿ ਗਿਆ। ਜਦੋਂ ਐਂਬੂਲੈਂਸ, ਸਾਡੇ ਕੋਲ ਕਿਹੜਾ ਕੋਈ ਟੂਟਰ ਵਗੈਰਾ ਸੀ ਵੀ ਅਸੀਂ ਸਾਈਡ ਦਵਾ ਦਿੰਦੇ, ਲੋਕ ਸਾਈਡ ਵੀ ਨਹੀਂ ਦਿੰਦੇ ਸਾਡੇ।
ਬਾਈ ਕਿੰਨਾ ਜ਼ਖਮੀ ਹੈ ਜਿਹੜਾ ਲੈ ਕੇ ਆਏ ਹੋ?
ਐਮਰਜੈਂਸੀ ਦੇ ਵਿੱਚ ਆ ਬਾਈ ਜੀ ਦੇ ਜਵਾੜੇ ਦੇ ਆ, ਸਿਰ ਦੇ ਆ, ਅੰਦਰ ਕਹਿੰਦੇ ਬਲੱਡ ਗਿਰ ਗਿਆ, ਕਾਫੀ ਬਾਈ ਦੇ ਸੱਟਾਂ ਨੇ, ਬਟ ਉਹ ਰੱਬ ਜਾਣਦਾ ਬਾਈ ਅਨਬੋਲ।
ਕੁਝ ਪਤਾ ਲੱਗਿਆ ਕਿੱਥੇ ਦਾ ਹੈ ਬੰਦਾ?
ਨਹੀਂ ਸਰ, ਇਹਦਾ ਨਾ ਕੋਈ ਬਟੂਆ, ਨਾ ਕੋਈ ਫੋਨ, ਇਹਦੇ ਕੋਲ ਕੋਈ ਐਡਰੈਸ ਨਹੀਂ ਹੈਗਾ ਸਰ। ਉਹਨੂੰ ਬਾਈ ਜੀ
ਕੋਈ ਮੋਟਰਸਾਈਕਲ ਵਗੈਰਾ ਕੁਝ ਉਹਦੇ?
ਕੋਈ ਸਰ, ਕੁਝ ਨਹੀਂ ਮਿਲਿਆ ਸਰ ਇਹਦਾ ਸਾਧਨ। ਇਹ ਬਾਈ ਜੀ ਹੋਰ ਨੇ ਨਾਲ ਆ ਬਾਈ ਜੀ।
ਨਹੀਂ, ਪੁਲਿਸ ਵੱਲੋਂ ਉਹ ਪੈਟਰੋਲਿੰਗ ਲਾਈ ਪਈ ਹੈ, ਗੱਡੀਆਂ ਖੜੀਆਂ ਪਈਆਂ ਕਿ ਨਵੀਆਂ ਹਾਈਟੈਕ ਗੱਡੀਆਂ ਖੜੀਆਂ ਗਈਆਂ। ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਿਹੜੇ ਜ਼ਖਮੀ ਹੋਣਗੇ ਉਹਨਾਂ ਨੂੰ ਚੱਕਣਗੇ। ਫੋਨ ਕੀ ਕੀਤਾ?
ਸਰ, ਉੱਥੇ ਤਕਰੀਬਨ ਨਹੀਂ ਨਹੀਂ ਕਰਦੇ 20 ਬੰਦੇ ਹੋਣੇ ਸਰ। ਅਲੱਗ-ਅਲੱਗ ਫੋਨ ਕੀਤਾ, ਕਿਸੇ ਨੇ 112 ਦੇ ਕੀਤਾ ਸਰ, ਕਿਸੇ ਨੇ 108 ਦੇ ਕੀਤਾ, ਕਿਸੇ ਨੇ 100 ਦੇ ਕੀਤਾ ਸਰ। ਸਾਡੀ ਕੋਈ ਸੁਣਵਾਈ ਨਹੀਂ ਹੋਈ ਸਰ। ਫਿਰ ਅੱਕ ਕੇ ਤਕਰੀਬਨ ਸਰ ਅਸੀਂ 15 ਮਿੰਟ ਦੀ ਵੇਟ ਕੀਤੀ ਜੀ, 15 ਮਿੰਟ ਵੇਟ ਕੀਤੀ ਆ ਸਰ।
ਕਿੰਨੀ ਦੇਰ ਉੱਥੇ ਪੇਸ਼ੈਂਟ ਤੜਫਦਾ ਰਿਹਾ? ਉਹ ਤੋਂ ਬਾਅਦ ਲੈ ਕੇ ਤੁਰੇ ਹੋ।
ਸਾਡੀ ਕੋਈ ਸਰ
ਹੁਣ ਫਿਰ ਤੁਸੀਂ ਆਪਣੇ ਵਾਹੀਕਲ ਤੇ ਲੈ ਕੇ ਆਏ ਹੋ ਮਰੀਜ਼ ਨੂੰ?
ਹਾਂਜੀ ਸਰ, ਐਕਟਿਵਾ ਤੇ ਲੈ ਕੇ ਆਏ ਆ, ਬਾਈ ਜੀ ਨਾਲ ਖੜੇ ਨੇ, ਮੈਂ ਆਪਣਾ ਮੋਟਰਸਾਈਕਲ ਨਾਲ ਲਾਇਆ, ਮੈਂ ਫਟਾਫਟ ਅੱਗੇ ਅੱਗੇ ਸਾਈਡ ਦਵਾਉਂਦਾ ਰਿਹਾ। ਅਸੀਂ ਬਹੁਤ ਔਖਾ ਮਰੀਜ਼ ਨੂੰ ਲੈ ਕੇ ਆ, ਬਾਈ ਜੀ ਨਾਲ ਨੇ ਸਾਡੇ ਕਿਹੜੇ ਲੈ ਕੇ ਆਏ ਆ।
ਠੀਕ ਹੈ ਬਾਈ, ਠੀਕ।
ਐਮਰਜੈਂਸੀ ਦੇ ਮਰੀਜ਼ ਆ ਸੰਗਤ ਜੀ। ਇਹ ਜੇ ਬਾਈ ਜੀ ਨੂੰ ਕੁਝ ਵੀ ਹੁੰਦਾ, ਇਹਦੇ ਸੰਗਤ, ਇਹ ਸਰਕਾਰ ਦੋਸ਼ੀ ਹੋਊਗੀ ਇਹਦੇ ਵਿੱਚ ਮੌਤ ਦਾ। ਕਹਿ ਦਿੰਦੇ ਆ ਅਸੀਂ ਮੌਤਾਂ ਬਚਾਉਂਦੇ ਪਏ ਆ, ਇੱਥੇ ਇੰਡੀਆ ਦੇ ਵਿੱਚ ਬਹੁਤ ਰੂਲ ਵਧੀਆ ਲੈ ਕੇ ਆ। ਸਾਡੀ ਕੋਈ ਰਾਜਨੀਤੀ ਨਹੀਂ ਹੈਗੀ ਕਿਸੇ, ਅਸੀਂ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਅਸੀਂ ਕੋਈ ਝਾੜੂ ਵਾਲੇ, ਆਮ ਇਨਸਾਨ ਆ ਇੱਕ ਅਸੀਂ, ਮਤਲਬ ਤੁਹਾਡੇ ਨਾਲ ਸਾਡਾ ਕੋਈ ਲੜਾਈ ਝਗੜਾ ਨਹੀਂ ਹੈਗਾ।
ਠੀਕ ਹੈ। ਪਹਿਲਾਂ ਵੀ ਕਈ ਵਾਰ ਲੈ ਕੇ ਆਏ?
ਹਾਂਜੀ ਸਰ, ਉਸ ਤੋਂ ਪਹਿਲਾਂ ਅਸੀਂ ਧਰੇੜੀ ਜੱਟਾ ਟੂਲ ਪੈਂਦਾ, ਉਸ ਤੋਂ ਅੱਗੇ ਪਹਿਲਾਂ ਐਕਸੀਡੈਂਟ ਹੋਇਆ ਸੀ ਬੱਸ ਨਾਲ। ਬੱਸ ਵਾਲਾ ਬਾਈ ਜੀ ਗੇਰ ਕੇ ਉਹਨੂੰ ਬਾਈ ਨੂੰ ਮਾਰ ਕੇ ਚਲੇ ਗਿਆ ਸੀ। ਉਸ ਤੋਂ ਬਾਅਦ ਕਿਸੇ ਨੇ ਨਹੀਂ ਚੱਕਿਆ। ਉਸ ਵੇਲੇ ਵੀ ਅਸੀਂ ਐਂਬੂਲੈਂਸ ਨੂੰ ਬਹੁਤ ਜ਼ੋਰ ਲਾਇਆ, ਕਿਸੇ ਨੇ ਨਹੀਂ ਸਾਡੀ ਸੁਣਵਾਈ ਕੀਤੀ।
ਠੀਕ ਹੈ ਬਾਈ, ਠੀਕ ਹੈ।
ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਇਹ?
ਇਹ ਸਰ ਹੋ ਗਏ 20 ਕੁ ਦਿਨ ਹੋਏ ਨੇ ਸਾਰੇ, 20 ਦਿਨ ਹੋਏ ਨੇ ਪਹਿਲਾਂ ਵੀ ਧਰੇੜੀ ਜੱਟਾ ਟੂਲ ਤੋਂ ਅੱਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
20 ਦਿਨਾਂ ਦੂਜਾ ਕੇਸ ਹੈ ਤੁਹਾਡਾ।
ਇਹ ਦੂਜਾ ਕੇਸ ਹੋ ਗਿਆ ਸਰ। ਅਸੀਂ ਆਈ ਸ਼ੁੱਕਰਵਾਰ ਹਰਮੰਦਰ ਸਾਹਿਬ ਜਾਂਦੇ ਆ, ਕੋਈ ਸੰਗਤ ਰਸਤੇ ਵਿੱਚ ਮਿਲ ਜਾਂਦੀ ਆ, ਅਸੀਂ ਕਹਿੰਦੇ ਆ ਯਾਰ ਅਸੀਂ ਇੰਨੀ ਦੂਰ ਜਾਂਦੇ ਆ ਸੇਵਾ ਕਰਨ, ਆਪਣੇ ਘਰ ਦੇ ਬਾਹਰ ਸੇਵਾ ਅਸੀਂ ਕਿਉਂ ਨਾ ਕਰੀਏ ਇਨਸਾਨ ਤੌਰ ਤੇ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ।
ਹਰਦੀਪ ਸਿੰਘ ਹੈ ਜੀ।
ਹਰਦੀਪ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸੰਗਰੂਰ ਜ਼ਿਲ੍ਹਾ ਰੰਗੀਆਂ ਪਿੰਡ ਜੀ।
ਇਹ ਜਿਹੜਾ ਮਰੀਜ਼ ਲਿਆਏ ਹੋ, ਕੀ ਮਾਮਲਾ ਕੀ ਹੈ ਇਹ?
ਮਾਮਲਾ ਤਾਂ ਜੀ ਉੱਥੇ ਫੁੱਟਪਾਥ ਤੇ ਡਿੱਗਿਆ ਪਿਆ ਸੀਗਾ ਜੀ, ਘੱਟੋ ਘੱਟ ਵੀ ਅੱਧਾ ਘੰਟਾ ਹੋ ਗਿਆ ਸੀ ਉੱਥੇ ਪਏ ਨੂੰ। ਤੇ ਇਹ ਬਾਈ ਆਇਆ ਨਾਲ ਆਪਣਾ ਸਰਦਾਰ, ਤੇ ਇਹਨੇ ਹੈਲਪ ਕੀਤੀ ਤੇ 112 ਨੰਬਰ ਤੇ ਹੀ ਫੋਨ ਕਰਿਆ, ਉਹਦਾ ਵੇਟਿੰਗ ਹੀ ਦੱਸੀ ਗਿਆ ਜਿੰਨੇ ਵਾਰ ਵੀ ਲਾਇਆ ਸੀ। ਤੇ ਉਸ ਤੋਂ ਬਾਅਦ ਐਂਬੂਲੈਂਸ ਨੂੰ ਵੀ ਫੋਨ ਕਰਿਆ, ਉਹ ਕਹੀ ਜਾ ਰਹੇ ਨੇ ਵੇਟ ਕਰੋ, ਵੇਟ ਕਰੋ ਬਸ। ਉਸ ਤੋਂ ਬਾਅਦ ਅੱਗੇ ਕੁਛ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਹੈਲਪ ਕੀਤੀ ਤੇ ਇਹਨਾਂ ਦੇ ਨਾਲ ਚੱਕ ਕੇ ਅਸੀਂ ਐਕਟਿਵਾ ਤੇ ਲੈ ਕੇ ਰਜਿੰਦਰਾ ਹਸਪੀਟਲ ਪਹੁੰਚੇ। ਜੇਕਰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਮਰੀਜ਼ ਨੂੰ ਤਾਂ ਇਹਦੀ ਐਂਬੂਲੈਂਸ ਵਾਲੇ ਮਹਿਕਮਾ ਜਾਂ ਆਪਣਾ 112 ਨੰਬਰ ਵਾਲੇ ਜ਼ਿੰਮੇਵਾਰ ਹੋਣ।
ਕਿਹਦਾ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ, ਹੁਣ ਪੁਲਿਸ ਵੱਲੋਂ ਵੀ ਗੱਡੀਆਂ ਖੜੀਆਂ ਕੀਤੀਆਂ ਕਿ ਜਿਹੜੇ ਹਾਦਸੇ ਦੇ ਸ਼ਿਕਾਰ ਹੁੰਦੇ ਆ ਉਹਨਾਂ ਨੂੰ ਚੱਕ ਕੇ ਹਸਪੀਟਲ ਪਹੁੰਚਾਉਣ ਦੀ।
ਸਾਡੇ ਪਾਸ ਦਾ ਜੀ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ।
ਐਂਬੂਲੈਂਸ ਇੱਦਾਂ ਕਹਿੰਦੀਆਂ ਕਿ ਮਰੀਜ਼, ਸਿਹਤ ਮੰਤਰੀ ਕਹਿੰਦੇ ਆ ਕਿ ਦਾਅਵੇ ਉਹ ਕਰਦੇ ਆ।
ਹਾਂ ਹਾਂ ਜੀ, ਹਾਂ। ਹੁਣ ਉੱਥੇ ਘੱਟੋ ਘੱਟ ਅੱਧਾ ਘੰਟਾ ਹੋ ਗਿਆ, ਅੱਧੇ ਘੰਟੇ 'ਚ ਕਿੰਨਾ ਕੁ ਸਫ਼ਰ ਹੈ? ਪਟਿਆਲੇ ਦੇ ਜਮ੍ਹਾਂ ਵਿੱਚ ਹੈ ਜੀ ਸਾਰਾ ਸਾਰਾ 7-10 ਕਿਲੋਮੀਟਰ ਹੋਣਾ ਨਹੀਂ।
ਕੁਝ ਪਤਾ ਲੱਗਿਆ ਬਾਈ ਕਿੱਥੇ ਦਾ ਹੈ?
ਉੱਥੇ ਨਹੀਂ ਨਹੀਂ ਕੋਈ ਪਤਾ ਨਹੀਂ, ਨਾ ਕੋਈ ਪਰਸ, ਨਾ ਬਟੂਆ, ਨਾ ਮੋਬਾਈਲ, ਕੁਛ ਨਹੀਂ ਮਿਲੇ।
ਕਿਤਨੀ ਸੱਟ ਲੱਗੀ ਹੈ? ਕਿਤਨੀ ਸੱਟ ਲੱਗੀ ਹੈ?
ਸੱਟ ਇੱਕ ਤਾਂ ਜੀ ਆਪਣਾ ਠੋਡੀ ਦੇ ਹੈਗੀ, ਇੱਕ ਛਾਤੀ ਦੇ ਵੀ ਹੈਗੀ, ਇੱਕ ਸਿਰ 'ਚ ਹੈ ਥੋੜ੍ਹੀ।
ਡਾਕਟਰ ਕੀ ਕਹਿੰਦੇ ਆ? ਤੁਸੀਂ ਛੱਡ ਕੇ ਆਏ ਹੁਣ?
ਡਾਕਟਰ ਸਾਹ ਚੱਲ ਰਹੇ ਨਹੀਂ, ਵੇਖੋ ਹੁਣ ਕੀ ਬਣਦਾ।
ਕੁਝ ਪਤਾ ਨਹੀਂ ਲੱਗਿਆ ਭਾਈ ਕਿੱਥੇ ਦਾ?
ਨਹੀਂ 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 ਜੀ, ਨਾ ਕੋਈ ਸਾਧਨ, ਕੋਈ ਵਹੀਕਲ ਨਹੀਂ ਜੀ ਉਹਦੇ ਕੋਲ।
ਕੁਝ ਮੋਟਰਸਾਈਕਲ ਵਗੈਰਾ ਕਿਤੇ ਜਾਂਦਾ ਸੀ ਕੋਈ? ਬਸ ਸਾਈਡ ਤੇ ਗਿਰਿਆ ਪਿਆ ਸੀ।
ਹਾਂ ਜੀ ਹਾਂ।